ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਸਪੈਸ਼ਲ ਹੋਣ ਵਾਲੀ ਆ। ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੈਮੀਕਲ ਡਾਈ ਜਾਂ ਕੋਈ ਕੈਮੀਕਲ ਵਰਤਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਆਪਾਂ ਦੇਸੀ ਨੁਸਖਾ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਸਰ੍ਹੋਂ ਦਾ ਤੇਲ ਲੈ ਲੈਣਾ, ਜਿਹੜਾ ਆਪਣੇ ਘਰਾਂ ਦੇ ਵਿੱਚ ਹੁੰਦਾ। ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਪਾਉਣੀ ਆ ਇੱਕ ਚਮਚਾ ਹਲਦੀ। ਇਹਨੂੰ ਲਾਉਣ ਦਾ ਤਰੀਕਾ ਵੀ ਦੱਸਾਂਗੇ ਤੇ ਨੈਚੁਰਲ ਤਰੀਕੇ ਦੇ ਨਾਲ ਜਿਹੜੇ ਵਾਲ ਨੇ ਤੁਹਾਡੇ ਕਾਲੇ ਹੋ ਜਾਣਗੇ। ਹਲਦੀ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਕੇ, ਜਿਵੇਂ ਆਪਾਂ ਕਹਿ ਸਕਦੇ ਹਾਂ, ਕਾੜਨਾ, ਜਦ ਤੱਕ ਇਹਦਾ ਰੰਗ ਆ ਜਿਹੜਾ ਉਹ ਕਾਲਸ ਤੇ ਨਾ ਚਲਿਆ ਜਾਵੇ। ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਪ੍ਰੋਡਕਟ ਵਰਤਣ ਦੀ ਜ਼ਰੂਰਤ ਨਹੀਂ। ਇਹਦੇ ਨਾਲ ਵਾਲ ਵੀ ਕਾਲੇ ਹੋਣਗੇ, ਜਿਨ੍ਹਾਂ ਦੇ ਵਾਲ ਝੜਦੇ ਨੇ ਝੜਨ ਤੋਂ ਵੀ ਹਟ ਜਾਣਗੇ, ਜਾਂ ਜਿਨ੍ਹਾਂ ਦੇ ਵਾਲ ਕਮਜ਼ੋਰ ਨੇ ਮਜ਼ਬੂਤ ਹੋਣਗੇ ਤੇ ਲੰਬੇ ਵੀ ਹੋਣਗੇ। ਇਹਦੇ ਵਿੱਚ ਤੁਸੀਂ ਵਿਟਾਮਿਨ ਈ ਦਾ ਜਿਹੜਾ ਕੈਪਸੂਲ ਹੁੰਦਾ, ਜਦੋਂ ਤੇਲ ਠੰਡਾ ਹੋ ਗਿਆ ਨਾ ਕੱਢ ਕੇ, ਉਹਦੇ ਬਾਅਦ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਪਾ ਲੈਣਾ। ਨੈਚੁਰਲ ਤਰੀਕਾ, ਕਿਸੇ ਵੀ ਤਰ੍ਹਾਂ ਦਾ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਲਓ, ਜਿਹੜੀ ਆਪਣੀ ਹਲਦੀ ਆ ਉਹ ਕਾਲੀ ਹੋਣੀ ਸ਼ੁਰੂ ਹੋ ਗਈ। ਇਹਨੂੰ ਚੰਗੀ ਤਰ੍ਹਾਂ ਕਾੜਨਾ। ਆਪਾਂ ਦੇਖਦੇ ਹਾਂ, ਆਪਾਂ ਕੈਮੀਕਲ ਪ੍ਰੋਡਕਟ ਦੀ ਵਰਤੋਂ ਕਰਦੇ ਹਾਂ, ਜਿਹਦੇ ਨਾਲ ਆਪਣੇ ਵਾਲ ਨੇ ਜਿਹੜੇ ਉਹ ਕਮਜ਼ੋਰ ਹੋ ਜਾਂਦੇ ਨੇ, ਕਰਕੇ ਆਪਾਂ ਆਪਣੇ ਜਿਹੜੇ ਵਾਲ ਨੇ ਉਹ ਝੜਨੇ ਸ਼ੁਰੂ ਹੋ ਜਾਂਦੇ ਜਦੋਂ ਕਮਜ਼ੋਰ ਹੋ ਜਾਂਦੇ, ਕੈਮੀਕਲ ਦੀ ਵਰਤੋਂ ਕਰਦੇ ਹਾਂ। ਆਹ ਦੇਖੋ, ਕਾਲਸ ਜਿਹੀ ਬਣ ਗਈ। ਇਹਨੂੰ ਚੰਗੀ ਤਰ੍ਹਾਂ ਕੱਢ ਲੈਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਚਾਹੀਦਾ, ਇੱਕ ਹਲਦੀ ਚਾਹੀਦੀ ਹੈ। ਜੇ ਘਰ ਦੀ ਦੇਸੀ ਹਲਦੀ ਮਿਲ ਜਾਵੇ ਜਾਂ ਵਧੀਆ ਗੱਲ ਆ ਸਭ ਤੋਂ। ਹਫ਼ਤੇ ਦੇ ਵਿੱਚ ਸਿਰਫ ਦੋ ਵਾਰ ਇਹਨੂੰ ਲਾਉਣਾ ਵਾਲਾਂ ਤੇ ਤੇ ਸ਼ੈਂਪੂ ਕਰ ਦੇਣਾ ਬਾਅਦ ਦੇ ਵਿੱਚ। ਦੇਖਿਓ ਤੁਸੀਂ, ਵਾਲ ਨੇ ਜਿਹੜੇ ਤੁਹਾਡੇ ਜੜ੍ਹ ਤੋਂ ਕਾਲੇ ਹੋ ਜਾਣਗੇ ਨੈਚੁਰਲ ਤਰੀਕੇ ਨਾਲ। ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਹਲਦੀ ਆ ਉਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਇਹਦੇ ਬਾਅਦ ਤੁਸੀਂ ਪਾਉਣਾ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ, ਜਦੋਂ ਇਹ ਠੰਡਾ ਹੋ ਗਿਆ ਚੰਗੀ ਤਰ੍ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ। ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਜਿਹੜੇ ਲੌਂਗ ਨੇ, ਸਵੇਰੇ ਉੱਠ ਕੇ ਜੇ ਤੁਸੀਂ ਚਾਰ ਲੌਂਗ ਖਾਂਦੇ ਹੋ ਨਿਰਣੇ ਕਾਲਜੇ ਤਾਂ ਉਹਦੇ ਫਾਇਦੇ ਕੀ ਨੇ। ਫਾਇਦੇ ਜਾਣ ਕੇ ਤੁਸੀਂ ਹੈਰਾਨ ਹੋ ਜਾਣਾ। ਹੁਣ ਆਪਾਂ ਕੈਮੀਕਲ ਦਵਾਈਆਂ ਦੀ ਵਰਤੋਂ ਕਰਦੇ ਹਾਂ ਜਾਂ ਮੈਡੀਸਨਾਂ ਦੀ ਕੋਈ ਵਰਤੋਂ ਕਰਦੇ ਹਾਂ ਨਾ, ਪੈਂਦੇ ਨੇ ਕੈਮੀਕਲ। ਕੈਮੀਕਲ ਆਪਣੇ ਲਈ ਜ਼ਿਆਦਾਤਰ ਵਧੀਆ ਨਹੀਂ ਹੁੰਦੇ, ਤੁਹਾਨੂੰ ਵੀ ਪਤਾ ਸਿਹਤ ਲਈ। ਵਾਲਾਂ ਦੇ ਲੋਕ ਪ੍ਰੋਡਕਟ ਵਰਤਦੇ ਨੇ ਮਹਿੰਗੇ ਮਹਿੰਗੇ ਵੀ ਵਾਲ ਕਾਲੇ ਹੋ ਜਾਣ, ਪਰ ਆਪਾਂ ਤੁਹਾਨੂੰ ਨੈਚੁਰਲ ਤਰੀਕਾ ਦੱਸਿਆ ਜਿਹਨਾਂ ਵਾਲ ਕਾਲੇ ਵੀ ਹੋਣਗੇ ਉਹ ਵੀ ਨੈਚੁਰਲ ਤਰੀਕੇ ਦੇ ਨਾਲ, ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਪਹਿਲਾਂ ਤੁਸੀਂ ਥੋੜ੍ਹੇ ਜਿਹੇ ਵਾਲਾਂ 'ਤੇ ਅਪਲਾਈ ਕਰਕੇ ਜ਼ਰੂਰ ਦੇਖ ਲਿਓ। ਇਹਨੂੰ ਚੰਗੀ ਤਰ੍ਹਾਂ ਕੱਢ ਲੈਣ ਦਿਓ ਤਾਂ ਕਿ ਕੱਢ ਕੇ ਇਹ ਪੂਰਾ ਕਾਲਾ ਰੰਗ ਦਾ ਹੋ ਜਾਵੇ। ਦੇਖੋ, ਕਾਲਾ ਹੋਣਾ ਸ਼ੁਰੂ ਹੋ ਗਿਆ। ਜਿਹੜੀ ਆ ਕਾਲਸ ਜਿਹੀ ਬਣ ਚੱਲੀ ਨਾ, ਇੱਕਣ ਇਹਨੇ ਕਾਲਾ ਹੋ ਜਾਣਾ ਬਿਲਕੁਲ। ਹਲਦੀ ਇਹਨੇ ਕੱਢ ਕੇ ਨਾ ਕਾਲੀ ਹੋ ਜਾਣਾ ਜਿਵੇਂ। ਬਾਅਦ ਦੇ ਵਿੱਚ ਉਹਨੂੰ ਤੁਸੀਂ ਵਾਲਾਂ 'ਤੇ ਲਾ ਸਕਦੇ ਹੋ। ਵਿਟਾਮਿਨ ਈ ਦਾ ਕੈਪਸੂਲ ਪਾਉਣਾ ਨਾ ਭੁੱਲਿਓ। ਜਦੋਂ ਚੰਗੀ ਤਰ੍ਹਾਂ ਕੱਢ ਗਿਆ ਤਾਂ ਇਹਨੂੰ ਠੰਡਾ ਜ਼ਰੂਰ ਕਰ ਲਿਓ। ਕਈਆਂ ਦੇ ਦੋ ਮੂੰਹੇ ਵਾਲ ਹੋ ਜਾਂਦੇ ਜਾਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਨੇ, ਉਹਨਾਂ ਲਈ ਤਾਂ ਇਹ ਇੱਕ ਤਰ੍ਹਾਂ ਦਾ ਵਰਦਾਨ ਆ।
ਲਓ ਜੀ, ਜਦੋਂ ਚੰਗੀ ਤਰ੍ਹਾਂ ਕੜ੍ਹ ਗਿਆ ਇਹ, ਉਸ ਤੋਂ ਬਾਅਦ ਇਹਨੂੰ ਠੰਡਾ ਹੋਣ ਲਈ ਕੌਲੀ ਦੇ ਵਿੱਚ ਪਾ ਦੇਣਾ। ਇਹ ਬਿਲਕੁਲ ਕਾਲਾ ਹੋ ਚੁੱਕਿਆ ਤੇ ਇਹਨੂੰ ਵਾਲਾਂ ਤੇ ਅਪਲਾਈ ਕਰਨਾ।